ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ Patti ਦੇ ਪਿੰਡ ਜਿਹੜਾ ਸਭਰਾ ਵਿਖੇ ਜਿਹੜਾ ਇੱਕ ਨਸ਼ਾ ਤਸਕਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ, 510 ਗ੍ਰਾਮ ਹੈਰੋਇਨ ਤੇ ਇੱਕ ਪਿਸਤੌਲ ਸਮੇਤ ਕਾਬੂ ਕੀਤਾ ਹੈ। ਤਾਂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵੱਡੇ ਐਕਸ਼ਨ ਲਏ ਜਾ ਰਹੇ ਨੇ। ਤਾਂ ਪੰਜਾਬ ਪੁਲਿਸ ਵੱਲੋਂ ਵੀ ਆਏ ਦਿਨ ਹੀ ਕਿਸੇ ਨਾ ਕਿਸੇ ਨਸ਼ੇ ਤਸਕਰ ਨੂੰ ਕਾਬੂ ਕੀਤਾ ਜਾਂਦਾ ਹੈ, ਤਾਂ ਜਿਹੜਾ ਉਹਨਾਂ ਤੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ। ਤਾਂ ਵੱਡੇ ਜਿਹੜੇ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ, ਆਏ ਦਿਨ ਹੀ ਨਸ਼ੇ ਤਸਕਰਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਜਾਂਦੀਆਂ ਨੇ, ਉੱਥੇ ਹੀ ਨਸ਼ੇ ਤਸਕਰਾਂ ਦੇ ਘਰਾਂ ਦੇ ਜਿਹੜਾ ਪੀਲਾ ਪੰਜਾ ਚਲਾਇਆ ਜਾਂਦਾ। ਸਾਡੇ ਨਾਲ ਅੱਜ Patti ਦੇ ਡੀਐਸਪੀ ਲਵਕੇਸ਼ ਜੀ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਅੱਜ 510 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਤਾਂ ਇੱਕ ਪਿਸਟਲ ਵੀ ਜਿਹੜਾ ਉਸ ਤੋਂ ਕਾਬੂ ਕੀਤਾ ਗਿਆ ਹੈ, ਬਰਾਮਦ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ ਜੀ। ਸਰ, ਆਏ ਦਿਨ ਹੀ ਜਿੱਦਾਂ ਨਸ਼ੇ ਤਸਕਰਾਂ ਦੇ ਘਰਾਂ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਂਦਾ, ਉੱਥੇ ਹੀ ਨਸ਼ੇ ਤਸਕਰਾਂ ਤੇ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ। ਆ ਜਿਹੜਾ ਨਸ਼ੇ ਤਸਕਰ ਇੱਕ ਸਭਰਾਵਾਂ ਤੋਂ ਜਿਹੜਾ ਕਾਬੂ ਕੀਤਾ ਗਿਆ ਹੈ, ਤਾਂ ਕਿਹੜੀ ਕਿਹੜੀ ਚੀਜ਼ ਜਿਹੜੀ ਬਰਾਮਦ ਹੋਈ ਹੈ ਤੇ ਅੱਗੇ ਕੀ ਖੁਲਾਸੇ ਹੋ ਸਕਦੇ?
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਆਪਣੀ ਪੰਜਾਬ ਪੁਲਿਸ ਤੇ Tarn Taran ਪੁਲਿਸ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਸ ਦੇ ਤਹਿਤ ਤੁਸੀਂ ਦੇਖਿਆ ਹੋਣਾ ਹੈ ਕਿ ਆਏ ਦਿਨ ਹੀ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਮਾਤਰਾ ਦੀ ਰਿਕਵਰੀ ਕੀਤੀ ਜਾ ਰਹੀ ਹੈ। ਇਸੀ ਦੌਰਾਨ ਕੁਝ ਦਿਨ ਪਹਿਲੇ ਥਾਣਾ ਸਦਰ Patti ਦੀ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਐਸਐਚਓ ਗੁਰਚਰਨ ਸਿੰਘ ਤੇ ਚੌਂਕੀ ਇੰਚਾਰਜ ਸਭਰਾਂ ਨਿਰਮਲ ਸਿੰਘ, ਇਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲ 500 ਗ੍ਰਾਮ ਹੈਰੋਇਨ, ਜਿਹੜੀ ਕਿ ਕਮਰਸ਼ੀਅਲ ਕੈਟੇਗਰੀ ਚ ਆਉਂਦੀ ਹੈ, ਨਾਲ ਹੀ ਇੱਕ 9 mm ਪਿਸਟਲ ਬਰੇਟਾ ਦਾ, ਇਹ ਰਿਕਵਰ ਹੋਇਆ ਹੈ। ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਚੱਲ ਰਹੀ ਹੈ।
ਸਰ, ਹੋਰ ਵੀ ਕੋਈ ਇਸ ਦੇ ਨਾਲ ਕੋਈ ਜਿਹੜੇ ਨਸ਼ਾ ਤਸਕਰ ਹੈ, ਜਿਨ੍ਹਾਂ ਤੋਂ ਕੋਈ ਲੈ ਕੇ ਆਉਂਦਾ ਸੀ ਸਮਾਨ, ਕੋਈ ਖੁਲਾਸਾ ਹੋਇਆ ਹੈ? ਤਾਂ ਇਹ ਕਿੱਥੋਂ ਲੈ ਕੇ ਆਉਂਦਾ ਸੀ, ਤਾਂ ਕਿਹਨੂੰ ਦਿੰਦਾ ਸੀ, ਸਪਲਾਈ ਕਿੱਦਾਂ ਕਰਦਾ ਸੀ, ਇਹ ਕੋਈ ਪਤਾ ਲੱਗਾ ਹੈ ਹੁਣ ਤੱਕ ਜਾਣਕਾਰੀ ਮੁਤਾਬਕ?
ਜੀ ਬਿਲਕੁਲ, ਇਹ ਇਸ ਕ੍ਰਾਈਮ ਵਿੱਚ ਇਕੱਲਾ ਨਹੀਂ ਸੀ। ਇਹ ਜਿੱਦਾਂ ਤੁਸੀਂ ਕਿਹਾ ਕਿ ਕਿਤੋਂ ਲੈ ਕੇ ਆਂਦਾ ਸੀ ਤੇ ਕਿਤੇ ਅੱਗੇ ਵੇਚ ਕੇ ਵੀ ਆਂਦਾ ਸੀ।
ਇਹ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਐਕਸਪਲੋਰ ਕਰ ਰਹੇ ਹਾਂ ਕਿ ਪਤਾ ਲੱਗ ਸਕੇ ਕਿ ਇਹਦਾ ਜਿਹੜਾ ਡਰੱਗ ਨੈਟਵਰਕ ਸੀ, ਉਹ ਕਿੱਥੋਂ ਸ਼ੁਰੂ ਹੁੰਦਾ ਸੀ ਤੇ ਕਿੱਥੇ ਤੱਕ ਖਤਮ ਹੁੰਦਾ ਸੀ।
ਬਿਲਕੁਲ, ਤਾਂ ਸਰ, ਜਿੱਦਾਂ ਇਹ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਹੈ, ਤਾਂ ਕਿਹੜੀ ਜਗ੍ਹਾ ਤੇ ਜਿਹੜਾ ਆ ਕੇ ਜਿਹੜਾ ਇਹ ਸਪਲਾਈ ਕਰ ਰਿਹਾ ਸੀ ਨਸ਼ੇ?
ਦੇਖੋ, ਇਹਦਾ ਨਾਮ ਹੈਗਾ ਗੁਰਸੇਵਕ ਸਿੰਘ ਉਰਫ ਮੰਗਾ, ਪੁੱਤਰ ਦਿਲਬਾਗ ਸਿੰਘ, ਪਿੰਡ ਕਮਾਸਕੇ, ਥਾਣਾ ਲੋਪੋਕੇ, ਅੰਮ੍ਰਿਤਸਰ ਦਿਹਾਤੀ। ਤੇ ਇਹ ਜਿਹੜੇ ਬਾਰਡਰ ਏਰੀਆਜ਼ 'ਚ ਜਿਹੜੇ ਡਰੋਨ ਦੇ ਰਾਹੀਂ ਜਿਹੜੀ ਡਰੱਗਸ ਆਂਦੀ ਹੈ, ਉਹ ਇਹ ਕਲੈਕਟ ਕਰਦਾ ਸੀ ਤੇ ਅੱਗੇ ਜਾ ਕੇ ਫਿਰ ਅਲੱਗ-ਅਲੱਗ ਲੋਕਾਂ ਤੱਕ ਉਹ ਸਪਲਾਈ ਕਰਦਾ ਸੀ। ਤੇ ਇਹ ਇਸ ਚੇਨ ਦਾ ਪਾਰਟ ਸੀ। ਤੇ ਇਸ ਦੀ ਜਿਹੜੀ ਇਹ ਇੱਕ ਜਗ੍ਹਾ ਤੋਂ ਪਿਕ ਕਰਕੇ ਦੂਸਰੀ ਜਗ੍ਹਾ ਡ੍ਰੌਪ ਕਰਦਾ ਸੀ, ਇਹਦੇ ਨੂੰ ਕੁਝ ਅਮਾਉਂਟ ਮਿਲਦੇ ਸੀ, ਕੁਝ ਪੈਸੇ ਮਿਲਦੇ ਸੀ, ਜਿਸ ਦੇ ਲਾਲਚ ਵਿੱਚ ਆ ਕੇ ਇਸਨੇ ਕਦਮ ਉਠਾਇਆ।
ਬਿਲਕੁਲ ਸਰ, ਅਗਲੇਰੀ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ ਹੁਣ ਤੱਕ?
ਅਗਲੇਰੀ ਕਾਰਵਾਈ ਇਹ ਕਿ ਫਾਰਵਰਡ ਤੇ ਬੈਕਵਰਡ ਲਿੰਕੇਜ ਆਪਾਂ ਦੇਖ ਰਹੇ ਹਾਂ, ਪੂਰਾ ਜਿਹੜਾ ਸਪਲਾਈ ਚੇਨ ਹੈਗੀ ਹੈ, ਕਿੱਥੋਂ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਜਾ ਰਹੀ ਹੈ, ਉਹ ਸਾਰੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ।
ਓਕੇ, thank you ਜੀ। ਤਾਂ ਅੱਜ ਨਸ਼ਾ ਤਸਕਰ ਨੂੰ ਜਿਹੜਾ ਕਾਬੂ ਕਰਕੇ ਉਸ ਤੋਂ ਜਿਹੜਾ 510 ਗ੍ਰਾਮ ਹੈਰੋਇਨ ਤੇ ਇੱਕ ਪਿਸਤੌਲ ਜਿਹੜਾ ਬਰਾਮਦ ਕੀਤਾ, ਤਾਂ ਵੱਡੀ ਜਿਹੜੀ ਕਾਮਯਾਬੀ ਮਿਲੀ ਹੈ ਜਿਹੜਾ ਪੰਜਾਬ ਪੁਲਿਸ ਨੂੰ। ਤਾਂ ਉੱਥੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਵੱਡੇ ਐਕਸ਼ਨ ਵੀ ਲਏ ਜਾ ਰਹੇ ਨੇ ਨਸ਼ੇ ਤਸਕਰਾਂ ਦੇ ਖਿਲਾਫ। Dainik Savera ਦੇ ਲਈ ਕੈਮਰਾਮੈਨ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।